PUBLIC VOICE ਨਾਲ ਜੁੜੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਪੰਜਾਬ ਸਰਕਾਰ ਨੇ ਇੱਕ ਬੀੜਾ ਚੁੱਕਿਆ, ਪਹਿਲਾਂ ਤਾਂ ਬੀੜਾ ਚੁੱਕਿਆ ਯੁੱਧ ਨਸ਼ਿਆਂ ਵਿਰੁੱਧ। ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ ਪੰਜਾਬ ਸਰਕਾਰ ਦਾ ਇੱਕ ਹੋਰ ਸ਼ਲਾਘਾਯੋਗ ਜਿਹੜਾ ਕਦਮ ਹੈ, ਉਹ ਪੁੱਟਿਆ ਜਾ ਰਿਹਾ ਹੈ। ਦੱਸ ਦਈਏ ਕਿ ਹਲਕਾ ਅਮਰਗੜ੍ਹ ਦੇ ਅਧੀਨ ਆਉਂਦੇ ਪਿੰਡਾਂ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਤਕਰੀਬਨ 10 ਕਰੋੜ ਦੇ ਲਗਭਗ ਜਿਹੜੇ ਅਤੀ ਆਧੁਨਿਕ ਨਵੀਨੀਕਰਨ ਦੇ ਨਾਲ ਜਿਹੜੇ ਗਰਾਊਂਡ ਬਣਾਏ ਜਾ ਰਹੇ ਨੇ ਤੇ ਫਿਲਹਾਲ ਜਿਹੜੇ ਉਹ ਗਰਾਊਂਡ ਨੇ ਤੇ ਬੜੀ ਹੀ ਜਲਦ ਲੋਕਾਂ ਨੂੰ ਤੇ ਖਿਡਾਰੀਆਂ ਨੂੰ, ਜੋ ਖੇਡ ਦੀ ਚਾਹਨਾ ਰੱਖਦੇ ਨੇ, ਉਹਨਾਂ ਨੂੰ ਸਮਰਪਿਤ ਕੀਤੇ ਜਾਣਗੇ। ਇਸ ਲਈ ਪੰਜਾਬ ਸਰਕਾਰ ਦਾ ਇਹ ਜਿਹੜਾ ਸ਼ਲਾਘਾਯੋਗ ਉਪਰਾਲਾ ਹੈ, ਇਸ ਲਈ ਅੱਜ ਹਲਕਾ ਅਮਰਗੜ੍ਹ ਦੇ ਵਿਧਾਇਕ Jaswant Singh Gajjan Majra ਨੇ ਪ੍ਰੈਸ ਕਰਮਚਾਰੀਆਂ ਦੇ ਨਾਲ ਇੱਕ ਅੱਜ ਅਹਿਮ ਮੀਟਿੰਗ ਅਹਿਮਦਗੜ੍ਹ ਵਿਖੇ ਰੱਖੀ ਹੈ ਤੇ ਆਖਰ ਸਾਰੀ ਗੱਲਬਾਤ ਕੀ ਹੈ, ਉਹਨਾਂ ਦੇ ਨਾਲ ਵੀ ਇਸ ਗੱਲ ਤੋਂ ਜਾਣੂ ਹੁੰਦੇ ਆ। ਤੇ ਵਿਧਾਇਕ ਸਾਹਿਬ, ਅੱਜ ਪ੍ਰੈਸ ਕਾਨਫਰੰਸ ਰੱਖੀ ਹੈ, ਮਕਸਦ ਕੀ ਸੀ?
ਬਿਲਕੁਲ, ਅਸੀਂ ਪਹਿਲਾਂ ਤਾਂ ਮਾਨਯੋਗ ਮੁੱਖ ਮੰਤਰੀ ਜੀ ਦਾ ਧੰਨਵਾਦ ਕੀਤਾ, ਕਿਉਂਕਿ ਉਹਨਾਂ ਨੇ ਬਹੁਤ ਸਾਰੀਆਂ ਸਾਡੀਆਂ ਮੰਗਾਂ ਪੂਰੀਆਂ ਕਰੀਆਂ ਨੇ ਤੇ ਉਸ ਦੇ ਬਾਵਜੂਦ ਹੀ ਮੈਂ ਇੱਕ ਜਿਹੜੇ ਮਾਨਯੋਗ ਮੁੱਖ ਮੰਤਰੀ ਸਾਡੇ ਪਿੰਡਾਂ ਦੇ ਵਿੱਚ ਬਹੁਤ ਸਾਰੇ ਗਰਾਊਂਡ ਦਿੱਤੇ ਨੇ, ਪਹਿਲਾਂ ਮੈਂ ਬੋਲ ਕੇ ਹਟਿਆ, ਤੇ ਉਹਨਾਂ ਦਾ ਵੀ ਧੰਨਵਾਦ ਕਰਦਾ।
ਵਿਧਾਇਕ ਸਾਹਿਬ, ਇੱਕ ਪਾਸੇ ਤਾਂ ਯੁੱਧ ਨਸ਼ੇ ਵਿਰੁੱਧ ਚੱਲ ਰਿਹਾ ਸੀ, ਨੌਜਵਾਨੀ ਨੂੰ ਜਿਹੜਾ ਨਸ਼ੇ ਦੇ ਚੱਕਰਵਿਊਹ ਚੋਂ ਕੱਢਣ ਲਈ ਇੱਕ ਸ਼ਲਾਘਾਯੋਗ ਉਪਰਾਲਾ, ਹੁਣ ਜਿਹੜਾ ਨੌਜਵਾਨੀ ਨੂੰ ਗਰਾਊਂਡਾਂ ਵੱਲ ਪ੍ਰੇਰਿਤ ਕਰਨ ਦਾ ਕਿਵੇਂ ਵਿਚਾਰ ਆਇਆ, ਕਿਉਂਕਿ ਇਹ ਜਿਹੜਾ ਪਿਛਲੀਆਂ ਸਰਕਾਰਾਂ ਵੇਲੇ ਕੁਝ ਦੇਖਣ ਨੂੰ ਨਹੀਂ ਮਿਲਿਆ ਸੀ?
ਦੇਖੋ, ਆਮ ਆਦਮੀ ਪਾਰਟੀ ਸਾਡੇ ਪੰਜਾਬ ਦੇ ਬੱਚਿਆਂ ਦੇ ਭਵਿੱਖ ਲਈ ਲੜਦੀ ਹੈ। ਅਸੀਂ ਚਾਹੁੰਦੇ ਹਾਂ ਵੀ ਬੱਚਿਆਂ ਨੂੰ ਪ੍ਰੇਰਿਤ ਵੀ ਕਰਨਾ ਤੇ ਦੂਜੇ ਪਾਸੇ ਵੀ ਲੈ ਕੇ ਜਾਣਾ, ਧਿਆਨ ਵੀ ਬਦਲਣਾ, ਸਰੀਰ ਵੀ ਸੰਭਾਲਣਾ ਤੇ ਪ੍ਰਸ਼ਾਸਨ ਵੱਲੋਂ ਸਖਤੀ ਵੀ ਕਰਨੀ। ਸਾਰੇ ਕੰਮਾਂ ਦੇ ਲਈ ਅਸੀਂ ਯਤਨ ਕਰ ਰਹੇ ਹਾਂ ਵੀ ਸਾਡੇ ਪੰਜਾਬ ਦੀ ਨੌਜਵਾਨੀ ਤੇ ਪੰਜਾਬ ਦਾ ਰੰਗਲਾ ਬਣੇ।
ਅੱਛਾ, ਆਮ ਆਦਮੀ ਪਾਰਟੀ ਸਿਹਤ ਦੀਆਂ ਯੋਜਨਾਵਾਂ ਵੀ ਲੈ ਕੇ ਆ ਰਹੀ ਹੈ ਭਵਿੱਖ ਦੇ ਵਿੱਚ, ਤੇ ਸਟਾਰਟਿੰਗ ਦੇ ਵਿੱਚ ਜਿਹੜਾ ਅਸਲ ਦੇ ਵਿੱਚ ਇਹਨਾਂ ਦਾ ਮੋਟੋ ਸੀ ਕਿ ਸਿੱਖਿਆ ਤੇ ਸਿਹਤ, ਤੇ ਹੁਣ ਸਿਹਤ ਦੇ ਲਈ ਵੀ 10 ਲੱਖ ਦਾ ਜਿਹੜਾ ਬੀਮਾ ਕੀਤਾ ਜਾ ਰਿਹਾ ਹੈ, ਉਹ ਕਿੰਨਾ ਕਿੰਨਾ ਹਸਪਤਾਲਾਂ ਦੇ ਵਿੱਚ ਲਾਗੂ ਹੋਵੇਗਾ?
ਕਰੀਬ ਹੌਲੀ ਹੌਲੀ ਵੱਡੇ ਹਸਪਤਾਲ ਸਾਰੇ ਪ੍ਰਾਈਵੇਟ ਵੀ ਉਹਦੇ 'ਚ ਕਵਰ ਹੋਣਗੇ ਤੇ ਮੈਨੂੰ ਨਹੀਂ ਲੱਗਦਾ ਵੀ ਹੁਣ ਕੋਈ, ਪ੍ਰਮਾਤਮਾ ਕਰੇ ਜਿਹਦੀ ਵਧੀ ਹੋਊਗੀ ਤੇ ਇਸ ਜਹਾਨ ਤੋਂ ਤੁਰੂਗਾ ਨਹੀਂ ਤੇ ਉਹ ਬੰਦੇ ਦਾ ਇਲਾਜ ਹੋਵੇਗਾ ਤੇ ਮੁੱਖ ਮੰਤਰੀ ਜੀ ਦਾ ਬਹੁਤ ਵੱਡਾ ਉਪਰਾਲਾ ਹੈ।
ਅੱਛਾ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਲੋਕਾਂ ਨੂੰ ਕੀ ਕੀ ਸਹੂਲਤਾਂ ਦੇਣ ਜਾ ਰਹੀ ਹੈ ਪੰਜਾਬ ਸਰਕਾਰ?
ਦੇਖੋ, ਸਹੂਲਤਾਂ ਤਾਂ ਅਸੀਂ ਹਰ ਰੋਜ਼ ਪਹਿਲਾਂ ਬਥੇਰੀਆਂ ਸਹੂਲਤਾਂ ਦਿੱਤੀਆਂ ਨੇ, ਦੇ ਰਹੇ ਹਾਂ ਤੇ ਪ੍ਰਸ਼ਾਸਨ ਸੁਧਾਰ ਰਹੇ ਹਾਂ। ਪ੍ਰਸ਼ਾਸਨ ਦੇ ਵਿੱਚ ਆ ਵੀ ਲੋਕਾਂ ਦੇ ਕੰਮ ਸਮੇਂ ਸਿਰ ਹੋਣ ਤੇ ਵੱਧ ਤੋਂ ਵੱਧ ਲੋਕਾਂ ਨੂੰ ਸਹੂਲਤ ਮਿਲੇ।
ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਇਹ ਸਨ ਵਿਧਾਇਕ ਸਾਹਿਬ, ਜਿਨ੍ਹਾਂ ਦਾ ਕਹਿਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਜਨਤਾ ਹੈ, ਆਵਾਮ ਹੈ, ਉਸ ਨੂੰ ਬਹੁਤ ਹੀ ਵੱਡੇ ਵੱਡੇ ਤੋਹਫੇ ਦਿੱਤੇ ਜਾ ਰਹੇ ਨੇ। ਸਿਹਤ ਸਹੂਲਤਾਂ ਦੀ ਗੱਲ ਕਰੀਏ, ਗਰਾਊਂਡਾਂ ਦੀ ਗੱਲ ਕਰੀਏ ਜਾਂ ਯੁੱਧ ਨਸ਼ੇ ਵਿਰੁੱਧ ਵਰਗੀ ਮੁਹਿੰਮ ਹੈ ਜੋ ਲੋਕਾਂ ਨੂੰ ਕਹਿ ਲਈਏ ਪੰਜਾਬ ਦੀ ਨੌਜਵਾਨੀ ਨੂੰ ਨਸ਼ੇ ਤੋਂ ਬਚਾਉਣ ਲਈ ਇੱਕ ਵੱਖਰਾ ਉਪਰਾਲਾ ਕੀਤਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਅਜਿਹੀਆਂ ਪੰਜਾਬ ਸਰਕਾਰ ਦੇ ਵੱਲੋਂ ਗਤੀਵਿਧੀਆਂ ਵੇਖਣ ਨੂੰ ਮਿਲ ਸਕਦੀਆਂ ਨੇ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ PUBLIC VOICE ਲਈ ਮੈਂ ਪ੍ਰਕਾਸ਼ ਸ਼ਰਮਾ।